ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਵਾਰ ਫਿਰ ਤੋਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਸੂਟ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਬਹੁਤ ਪਿਆਰ ਦਿੱਤਾ ਸਾਨੂੰ, ਸੂਟ ਜਿਹੜੇ ਸਾਰੇ ਹੀ ਸਾਡੇ ਕੋਲ ਕਲੀਅਰ ਹੋ ਗਏ ਸੀਗੇ ਤੇ ਦੁਬਾਰਾ ਤੁਹਾਡੀ ਡਿਮਾਂਡ ਦੇ ਉੱਤੇ ਅਸੀਂ ਫਿਰ ਤੋਂ ਕਾਟਨ ਦੇ ਸੂਟ, ਜਿਹੜੇ ਤੁਸੀਂ ਮੈਸੇਜ ਕੀਤੇ ਸੀ ਸਾਨੂੰ ਇਹੀ ਪ੍ਰਿੰਟ ਚਾਹੀਦੇ ਆ ਸੋਹਣੇ ਸੋਹਣੇ, ਆ ਦੁਬਾਰਾ ਤੋਂ ਲੈ ਕੇ ਆਏ ਹਾਂ ਅਸੀਂ ਆ ਸੋਹਣੇ ਸੋਹਣੇ ਪ੍ਰਿੰਟ। ਆ ਦੇਖ ਸਕਦੇ ਹੋ ਤੁਸੀਂ, ਆ ਜੈਂਪਰ ਹੋ ਗਿਆ, ਆ ਨਾਲ ਸਲਵਾਰ ਹੋ ਗਈ। ਮੈਚਿੰਗ ਸੂਟ ਜਿਹੜਾ ਬਾਜ਼ਾਰ ਦੇ ਵਿੱਚ ਪਿਓਰ ਕਾਟਨ ਹੈ ਕੈਮਰਿਕ, ਬਾਜ਼ਾਰ ਦੇ ਵਿੱਚ ਜਿਹੜਾ ਪੰਜ ਸੌ ਦਾ ਮਿਲਦਾ ਉਹ ਸਾਢੇ ਤਿੰਨ ਸੌ ਦਾ ਮਿਲੂਗਾ ਆਪਣੇ ਕੋਲੇ। ਇਹ ਤੁਹਾਡੀ ਡਿਮਾਂਡ ਤੇ ਦੁਬਾਰਾ ਮੰਗਾਏ, ਬੜੀ ਮੁਸ਼ਕਲ ਨਾਲ ਮਿਲਿਆ, ਥੋੜੇ ਜਿਹੇ ਪੀਸ ਹੀ ਮਿਲੇ ਆ। ਤੁਹਾਨੂੰ ਹੋਰ ਵੀ ਦਿਖਾਉਣਾ ਇਹਨਾਂ ਦੇ ਡਿਜ਼ਾਈਨ ਜਿਹੜੇ। ਇੱਕ ਆਹ ਡਿਜ਼ਾਈਨ ਆ ਗਿਆ, ਆਹ ਸਲਵਾਰ ਹੋ ਗਈ, ਆਹ ਜੈਂਪਰ ਹੋ ਗਿਆ। ਦੇਖੋ ਜੀ ਕਿੰਨੀ ਸੋਹਣੀ ਮੈਚਿੰਗ ਹੈ। ਆਹ ਸਲਵਾਰ ਆ, ਆਹ ਜੈਂਪਰ, ਸਿਰਫ ਸਾਢੇ ਤਿੰਨ ਸੌ, ਸਿਰਫ ਸਾਢੇ ਤਿੰਨ ਸੌ, ਪਿਓਰ ਕੈਮਰਿਕ ਕਾਟਨ। ਆਹ ਦੇਖੋ ਜੀ, ਦੇਖੋ ਆਹ ਸਲਵਾਰ ਹੋ ਗਈ, ਆਹ ਜੈਂਪਰ ਹੋ ਗਿਆ। ਬਹੁਤ ਸੋਹਣੀ ਮੈਚਿੰਗ, ਬਹੁਤ ਸੋਹਣੇ ਪ੍ਰਿੰਟ ਦੁਬਾਰਾ ਤੋਂ ਫਿਰ ਤੁਹਾਡੇ ਲਈ ਲੈ ਕੇ ਆਏ ਆ, ਬੜੀ ਮੁਸ਼ਕਲ ਦੇ ਨਾਲ ਮਿਲੇ ਆ। ਜਿਹੜੇ ਭੈਣ ਭਰਾਵਾਂ ਨੂੰ ਚਾਹੀਦੇ ਆ ਫਟਾਫਟ ਆ ਕੇ ਲੈ ਜਾਓ, ਥੋੜੇ ਜਿਹੇ ਪੀਸ ਹੀ ਮਿਲੇ ਆ ਸਾਨੂੰ। ਆਹ ਗ੍ਰੇ ਕਲਰ ਬਹੁਤ ਸੋਹਣਾ, ਇੱਕ ਆਹ ਕਲਰ, ਸਾਰੇ ਖੋਲ ਖੋਲ ਵਿਖਾਈ ਜਾਂਦਾ ਮੈਂ ਤੁਹਾਨੂੰ। ਇੱਕ ਆਹ ਕਲਰ, ਆਹ ਦੇਖ ਸਕਦੇ ਹੋ ਤੁਸੀਂ, ਆਹ ਬਲੈਕ ਕਲਰ ਬਹੁਤ ਹੀ ਘੈਂਟ ਪ੍ਰਿੰਟ, ਦੇਖੋ ਕਿੰਨਾ ਸੋਹਣਾ। ਆਹ ਨਾਲ ਸਲਵਾਰ ਇਹਦੇ, ਦੇਖੋ ਕਿੰਨਾ ਸੋਹਣਾ ਪ੍ਰਿੰਟ, ਕਿੰਨੀ ਸੋਹਣੀ ਮੈਚਿੰਗ ਆ। ਸਿਰਫ ਸਾਢੇ ਤਿੰਨ ਸੌ ਰੁਪਏ ਦਾ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਤੁਹਾਨੂੰ ਮਿਲੂਗਾ ਕੁਦਰਤ ਕੱਟ ਪੀਸ ਸੈਂਟਰ ਤੋਂ। ਕੁਦਰਤ ਕੱਟ ਪੀਸ ਸੈਂਟਰ ਕੋਟਕਪੂਰਾ ਹਰੀਨੌਰ ਰੋਡ ਦੇ ਉੱਤੇ ਹੈ ਜੀ। ਸਾਡਾ ਮੋਬਾਈਲ ਨੰਬਰ ਸਕਰੀਨ ਤੇ ਆ ਚੁੱਕਿਆ, ਤੁਸੀਂ ਫੋਨ ਕਰਕੇ ਸਾਨੂੰ ਸੰਪਰਕ ਕਰ ਸਕਦੇ ਆ। ਆਹ ਕਿੰਨੀ ਸੋਹਣੀ ਮੈਚਿੰਗ ਹੈ ਜੀ। ਇਹ ਸਲਵਾਰ ਬਣਾਉਣੀ ਸਲਵਾਰ ਵੀ ਬਣਾ ਸਕਦੇ ਆ, ਜੇ ਆਲ ਓਵਰ ਬਣਾਉਣਾ ਚਾਹੇ ਆ ਬਣਾਓ, ਚਾਹੇ ਆ ਬਣਾਓ, ਆਲ ਓਵਰ ਵੀ ਬਣਾਇਆ ਜਾ ਸਕਦਾ। ਦੇਖੋ ਕਿੰਨੇ ਸੋਹਣੇ ਪ੍ਰਿੰਟ ਆ। ਮੈਚਿੰਗ ਕਰਨੀ ਮੈਚਿੰਗ ਵੀ ਹੋ ਜੂਗੀ ਇਹਨਾਂ ਦੀ। ਸੂਟ ਥੋੜੇ ਜਿਹੇ ਆ, ਕੋਈ ਬਾਹਲੇ ਨਹੀਂ ਹੈਗੇ। ਇਹੀ ਸਾਰੇ ਪ੍ਰਿੰਟ ਮੈਂ ਤੁਹਾਨੂੰ ਦਿਖਾਉਣ ਵਾਸਤੇ ਅੱਜ ਵੀਡੀਓ ਬਣਾਈ ਆ। ਗ੍ਰੇ ਆ ਗਿਆ, ਕਿੰਨੀ ਘੈਂਟ ਮੈਚਿੰਗ ਹੈ, ਬਹੁਤ ਸੋਹਣੀ ਸੋਹਣੀ ਆ। ਪਰਪਲ ਕਲਰ ਇਹ ਬਹੁਤ ਮੰਗਿਆ ਸੀ ਭੈਣ ਭਰਾਵਾਂ ਨੇ ਸਾਡੇ ਕੋਲੋਂ, ਥੋੜੇ ਜਿਹੇ ਪੀਸ ਹੀ ਮਿਲੇ ਸਾਨੂੰ। ਜਿਹਨੂੰ ਚਾਹੀਦੇ ਹੁਣ ਫਟਾਫਟ ਆ ਕੇ ਲੈ ਸਕਦਾ। ਇਹ ਥੋੜੇ ਜਿਹੇ ਸੂਟ ਹੀ ਮਿਲੇ ਸਾਨੂੰ। ਇੱਕ ਆਹ ਹੋਰ ਸੂਟ ਪਿਆ, ਕੁਛ ਤਾਂ ਲੈ ਗਏ ਆ ਜੀ ਆ ਕੇ, ਕੁਛ ਕੁ ਬਚੇ ਆ ਹੋਰ। ਬਹੁਤ ਸੋਹਣੇ ਸੋਹਣੇ ਪ੍ਰਿੰਟ, ਦੇਖੋ ਦੇਖੋ ਮੈਚਿੰਗ ਸਿਰਾ ਹੀ ਆ, ਸਿਰਫ ਸਾਢੇ ਤਿੰਨ ਸੌ ਰੁਪਏ ਚ। ਆ ਵੀ ਇਸੇ ਨਾਲ ਦਾ ਜੀ, ਸਿਰਫ ਸਾਢੇ ਤਿੰਨ ਸੌ, ਪਿਓਰ ਕੈਮਰਿਕ ਕਾਟਨ ਜੀ, ਕੋਈ ਮਿਕਸ ਨਹੀਂ, ਇੱਕ ਧਾਗਾ ਵੀ ਮਿਕਸ ਨਹੀਂ ਹੋਊਗਾ। ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸਿਰਫ। ਬਹੁਤ ਸੋਹਣੇ ਸੋਹਣੇ ਕਲਰ, ਬਹੁਤ ਸੋਹਣੇ ਪ੍ਰਿੰਟ। ਆ ਇੱਕ ਹੋਰ ਪਹਿਲਾਂ ਵੀ ਦਿਖਾ ਚੁੱਕਿਆ ਸੀ ਮੈਂ, ਆ ਆ ਗਿਆ ਇੱਕ ਹੋਰ। ਬਹੁਤ ਸੋਹਣੇ ਸੋਹਣੇ ਪ੍ਰਿੰਟ। ਹੁਣ ਤੁਹਾਨੂੰ ਦਿਖਾਉਂਦੇ ਅਸੀਂ ਥੋੜੇ ਜਿਹੇ ਆਹੀ ਪੀਸ ਆਏ ਆ ਸਾਡੇ ਕੋਲ, ਜਿਹੜੇ ਭੈਣ ਭਰਾਵਾਂ ਨੂੰ ਲੋੜ ਹੈ ਉਹ ਲਿਜਾ ਸਕਦਾ। ਤੁਹਾਨੂੰ ਦਿਖਾਉਂਦੇ ਤਿੰਨ ਸੌ ਰੁਪਏ ਦੇ ਵਿੱਚ ਮੈਚਿੰਗ ਸੂਟ, ਕਾਟਨ ਦੁਪੱਟਾ, ਆਹ ਸਲਵਾਰ ਹੈ ਜੀ ਨਾਲ, ਕਾਟਨ ਦਾ ਸੂਟ, ਟਾਈ ਪੱਟੀ ਬਣੀ ਹੋਈ ਹੈ, ਥੱਲੇ ਘੇਰੇ ਤੇ ਲੈਸ ਲੱਗੀ ਹੋਈ ਹੈ। ਆਹ ਕਾਟਨ ਦਾ ਦੁਪੱਟਾ, ਦੁਪੱਟਾ ਖੋਲ ਕੇ ਦਿਖਾ ਦਿੰਨੇ ਆ। ਕਾਟਨ ਦਾ ਦੁਪੱਟਾ ਜੀ, ਦੇਖੋ ਕਿੰਨਾ ਸੋਹਣਾ, ਟਾਈ ਪੱਟੀ ਵਾਲਾ ਮੈਚਿੰਗ ਸੂਟ ਸਿਰਫ ਤਿੰਨ ਸੌ ਰੁਪਏ ਦੇ ਵਿੱਚ, ਸਿਰਫ ਤਿੰਨ ਸੌ ਰੁਪਏ ਦੇ ਵਿੱਚ। ਕੁਦਰਤ ਕੱਟ ਪੀਸ ਸੈਂਟਰ ਕੋਟਕਪੂਰਾ, ਕੁਦਰਤ ਕੱਟ ਪੀਸ ਸੈਂਟਰ ਕੋਟਕਪੂਰਾ। ਤੁਹਾਨੂੰ ਹੋਰ ਵੀ ਸੋਹਣੇ ਸੋਹਣੇ ਪ੍ਰਿੰਟ ਦਿਖਾਉਂਦੇ ਆ। ਆਹ ਦੇਖੋ, ਸਿਰਾ ਹੀ ਸੂਟ ਆ ਸਾਰੇ। ਆਹ ਲਾਈਨਾਂ ਵਾਲੀ ਸਲਵਾਰ ਆ, ਨਾਲ ਟਾਈ ਪੱਟੀ ਬਣੀ ਹੋਈ ਆ, ਘੇਰਾ ਬਣਿਆ ਹੋਇਆ, ਕਾਟਨ ਦੁਪੱਟਾ। ਆ ਦੇਖੋ, ਸਾਰੇ ਦੇਖ ਸਕਦੇ ਸੂਟ, ਕਾਟਨ ਦੁਪੱਟਾ, ਸਿਰਾ ਸੂਟ ਹੈ ਜੀ ਸਿਰਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ, ਦੁਪੱਟਾ ਖੁੱਲੇ ਡੁੱਲੇ ਹੈ ਜੀ, ਟਾਈ ਪੱਟੀ ਬਣੀ ਹੋਈ ਹੈ, ਬਟਨ ਲੱਗੇ ਹੋਏ ਆ ਉੱਪਰ, ਘੇਰਾ ਵੀ ਬਣਿਆ ਹੋਇਆ। ਸਿਰਫ ਤਿੰਨ ਸੌ ਰੁਪਏ, ਸਿਰਫ ਤਿੰਨ ਸੌ ਰੁਪਏ ਦੇ ਵਿੱਚ, ਸਿਰਫ ਤਿੰਨ ਸੌ ਰੁਪਏ ਦੇ ਵਿੱਚ, ਸਿਰਫ ਤਿੰਨ ਸੌ ਜੀ। ਹੋਰ ਵੀ ਦਿਖਾਉਣਾ ਤੁਹਾਨੂੰ। ਦੇਖੋ ਜੀ, ਸਾਰਾ ਸਿਰਾ ਹੀ ਸੂਟ ਆ, ਕੋਈ ਮਹਿੰਗੇ ਨਹੀਂ, ਟਾਈ ਪੱਟੀ ਬਟਨ ਲੱਗੇ ਹੋਏ ਆ, ਸਿਰਫ ਤਿੰਨ ਸੌ ਰੁਪਏ। ਆਹ ਸਲਵਾਰ ਹੈ, ਕਿੰਨਾ ਸੋਹਣਾ ਪ੍ਰਿੰਟ ਹੈ ਸਲਵਾਰ ਦਾ, ਘੇਰਾ ਬਣਿਆ ਹੋਇਆ, ਕਾਟਨ ਦੁਪੱਟਾ ਖੁੱਲਾ ਡੁੱਲਾ, ਬਹੁਤ ਸੋਹਣਾ ਦੁਪੱਟਾ। ਬਹੁਤ ਹੀ ਪਿਆਰੇ ਸੂਟ ਆ, ਬਹੁਤ ਹੀ ਪਿਆਰੇ ਡਿਜ਼ਾਈਨ ਹੈ, ਪ੍ਰਿੰਟ ਬੜੇ ਸੋਹਣੇ ਆ। ਦੇਖੋ, ਸੂਟ ਬਹੁਤ ਆ ਆਪਣੇ ਕੋਲੇ। ਥੋੜੇ ਜਿਹੇ ਡਿਜ਼ਾਈਨ ਤੁਹਾਨੂੰ ਦਿਖਾਉਣਾ, ਵੀਡੀਓ ਵੱਡੀ ਹੋ ਜਾਂਦੀ ਆ। ਕੁਛ ਕੁ ਡਿਜ਼ਾਈਨ ਦਿਖਾ ਦਿੰਦਾ ਮੈਂ ਤੁਹਾਨੂੰ। ਇੱਕ ਆਹ ਦਿਖਾ ਦਿੰਦਾ। ਸੂਟ ਹੋਰ ਵੀ ਪਏ ਆਪਣੇ ਕੋਲੇ, ਵਿਕੀ ਜਾਂਦੇ ਨਾਲ ਦੀ ਨਾਲ, ਜਿਵੇਂ ਜਿਵੇਂ ਵੀਡੀਓ ਪੈਂਦੀ ਨਾਲ ਦੀ ਨਾਲ ਲੈ ਜਾਂਦੇ ਆ ਕੇ ਭੈਣ ਭਰਾ ਸਾਡੇ। ਟਾਈ ਪੱਟੀ ਇਹਦੇ ਨਾਲ, ਆਹ ਗ੍ਰੇ ਕਲਰ ਆ, ਬਹੁਤ ਸੋਹਣਾ ਦੁਪੱਟਾ, ਖੁੱਲਾ ਡੁੱਲਾ ਕਾਟਨ ਦਾ, ਸੋਹਣਾ ਪ੍ਰਿੰਟ। ਸਿਰਫ ਤਿੰਨ ਸੌ ਰੁਪਏ, ਸਿਰਫ ਤਿੰਨ ਸੌ ਰੁਪਏ। ਜਿਹੜੇ ਭੈਣ ਭਰਾਵਾਂ ਨੂੰ ਚਾਹੀਦੇ ਹੋਣ, ਉਹ ਫਟਾਫਟ ਆ ਕੇ ਲਿਜਾ ਸਕਦੇ ਸਾਡੇ ਕੋਲੋਂ। ਇਹਦੇ ਵਿੱਚ ਆਹ ਵੀ ਰੰਗ ਹੈਗਾ, ਆਹ ਰੰਗ ਵੀ ਹੈਗੇ ਆ ਤਿੰਨ ਤਿੰਨ ਸੌ ਦੇ ਵਿੱਚ। ਆਹ ਦਿਖਾਉਣ ਤੁਹਾਨੂੰ ਸਾਢੇ ਤਿੰਨ ਸੌ ਦੇ ਵਿੱਚ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਬਹੁਤ ਹੀ ਸੋਹਣਾ ਸੂਟ ਆ, ਕਾਟਨ ਹੈ, ਨਜ਼ਾਰੇਦਾਰ ਸੂਟ। ਨਾਲ ਸਲਵਾਰ ਪਲੇਨ ਸਲਵਾਰ ਹੈ, ਘੇਰਾ ਬਣਿਆ ਹੋਇਆ। ਇਹ ਤੇ ਵੀ ਟਾਈ ਪੱਟੀ ਬਣੀ ਹੋਈ ਹੈ, ਲੈਸ ਨਾਲ ਬਟਨ ਲੱਗੇ ਹੋਏ ਆ। ਪਿਓਰ ਕਾਟਨ ਦੁਪੱਟਾ, ਖੁੱਲਾ ਡੁੱਲਾ, ਖੁੱਲਾ ਡੁੱਲਾ ਦੁਪੱਟਾ, ਬਹੁਤ ਸੋਹਣਾ। ਇਹ ਸਾਢੇ ਤਿੰਨ ਸੌ ਰੁਪਏ ਦਾ ਸੂਟ ਸਿਰਫ, ਸਿਰਫ ਸਾਢੇ ਤਿੰਨ ਸੌ ਦਾ। ਇਹਦੇ ਵਿੱਚ ਵੀ ਤੁਹਾਨੂੰ ਹੋਰ ਕਲਰ ਵਿਖਾ ਦਿੰਦਾ ਮੈਂ, ਆਪਾਂ ਬਾਹਲੇ ਨਹੀਂ ਖੋਲ ਦੇਗੇ। ਆ ਆ ਗਿਆ ਕਲਰ, ਆਹ ਕਲਰ ਹੈ ਇਹਦੇ ਵਿੱਚ, ਆਹ ਕਲਰ ਇਹਦੇ ਵਿੱਚ ਆ ਗਿਆ, ਆਹ ਕਲਰ ਆ ਗਿਆ। ਆਹ ਸੂਟ ਪਾਇਆ ਹੋਇਆ ਹੈ ਜੀ, ਫੋਟੋ ਲੱਗੀ ਹੋਈ ਆ। ਇਸ ਤਰ੍ਹਾਂ ਬਣੂਗਾ, ਆ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਸੂਟ ਬਣੂਗਾ। ਬਹੁਤ ਸੋਹਣਾ ਪ੍ਰਿੰਟ ਹੈ, ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਇੱਕ ਆਹ ਕਲਰ ਹੈ ਵੀ ਇਹਦੇ ਵਿੱਚ, ਆਹ ਕਲਰ ਆ ਗਏ, ਆਹ ਕਲਰ ਆ ਗਏ। ਸੂਟ ਬਹੁਤ ਆ, ਪਰ ਸਾਰਾ ਖਲਾਰਾ ਔਖਾ ਹੋ ਜਾਂਦਾ। ਆਹ ਸੂਟ ਤਾਂ ਸ਼ਾਇਦ ਇਹਦੇ ਨਾਲ ਦੇ ਤਾਂ ਕਾਫੀ ਸੂਟ ਵੇਖਿਆ, ਤੁਹਾਨੂੰ ਦਿਖਾਏ ਸੀ। ਇੱਕ ਸੂਟ ਇਹ ਵਿਖਾ ਦਿੰਦੇ ਆ। ਆਹ ਪੰਜ ਸੌ ਰੁਪਏ ਦਾ ਸੂਟ ਹੈ ਜੀ। ਗਲਾ ਵੇਖੋ ਕਿੰਨਾ ਸੋਹਣਾ, ਸਿੱਪੀਆਂ ਲੱਗੀਆਂ ਹੋਈਆਂ, ਬਹੁਤ ਸੋਹਣੀ ਵਰਕ ਹੋਇਆ, ਸਾਰਾ ਹੀ ਸੂਟ ਦੇ ਉੱਤੇ ਵਰਕ ਆ। ਇਹਦੇ ਨਾਲ ਤੇ ਪਹਿਲਾਂ ਵੀ ਵੇਚੇ ਆਪਾਂ ਪਿਛਲੀ ਵੀਡੀਓ ਤੇ ਵੀ, ਕਾਫੀ ਡਿਮਾਂਡ ਸੀ ਇਹਨਾਂ ਦੀ। ਆ ਲੈਸ ਲੱਗੀ ਹੋਈ ਹੈ ਸਾਰੇ ਜੀ, ਸਾਰੇ ਲੈਸ ਵਰਕ ਆ, ਘੇਰਾ ਬਣਿਆ ਹੋਇਆ ਆ। ਗਲਾ ਵੇਖੋ ਕਿੰਨਾ ਸੋਹਣਾ, ਤੇ ਆਹ ਦੁਪੱਟਾ ਇਹਦੇ ਨਾਲ ਕਾਟਨ ਦਾ, ਲੈਸ ਲੱਗੀ ਹੋਈ ਹੈ। ਬਹੁਤ ਸੋਹਣਾ ਪ੍ਰਿੰਟ ਦੁਪੱਟੇ ਦਾ ਵੀ। ਸਿਰਫ ਪੰਜ ਸੌ ਰੁਪਏ ਦਾ ਇਹ ਸੂਟ।